ਸਾਡੇ ਕੰਮ ਨਹੀਂ ਰਹੇ।
ਇੱਕ ਇਹਦੇ ਨਾਲ ਮੇਰਾ ਸਵਾਲ ਹੈਗਾ ਗੋਇਲ ਸਾਹਿਬ, ਵੀ ਜੇ ਹੁਣ ਕਾਫੀ ਸਾਲ ਹੋ ਗਏ ਨੇ, 25-30 ਸਾਲ ਹੋ ਗਏ, ਕਿਸੇ ਬਜ਼ੁਰਗ ਮਾਤਾ ਦੇ ਗੋਡੇ ਮਤਲਬ ਜਮਾਂ ਜੁੜੇ ਹੋਏ ਨੇ, ਮਾੜਾ ਮੋਟਾ ਹੀ ਆਪਣਾ ਜਾਣ ਜੋਗੇ ਵੀ ਬੈੱਡ ਤੇ ਹੀ ਪਏ ਨੇ, ਤੇ ਉਹਨੂੰ ਡਾਕਟਰਾਂ ਨੇ ਕਿਹਾ ਵੀ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ, ਤੇ ਉਹਦਾ ਹੱਲ ਵੀ ਹੈਗਾ ਤੁਹਾਡੇ ਕੋਲ?
ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਨਾ ਤਿੰਨ ਕੈਟਾਗਰੀ ਆਉਂਦੀਆਂ ਨੇ। ਇੱਕ ਤਾਂ ਹੋ ਗਿਆ ਗੋਡੇ ਦੁਖਦੇ ਆ, ਉਹ ਕੰਮ ਵੀ ਕਰੀ ਜਾਂਦਾ ਬੰਦਾ, ਚੱਲੀ ਜਾਂਦਾ, ਗੋਲੀ ਗੋਲੀ ਖਾਈ ਜਾਂਦਾ, ਚੱਲ। ਇੱਕ ਤਾਂ ਇਹ ਕੈਟਾਗਰੀ ਆ। ਇੱਕ ਇਹਨੂੰ ਅਸੀਂ ਕੈਟਾਗਰੀ 1 ਲੈਂਦੇ ਹਾਂ ਕਿ ਪਹਿਲੀ ਸਟੇਜ ਦੀ ਇਹ ਪ੍ਰੋਬਲਮ ਹੈ ਕਿ ਉਹਨੂੰ ਧਿਆਨ ਦੇਣਾ ਚਾਹੀਦਾ। ਇੱਕ ਆਉਂਦੀ ਹੈ ਦੂਸਰੀ ਸਟੇਜ। ਦੂਸਰੀ ਕੀ ਆ, ਉਹ ਸਟੇਜ ਹੈਗੀ ਆ ਕਿ ਬੰਦਾ ਮਤਲਬ 10 ਮਿੰਟ ਵੀ ਜੇ ਖੜਾ ਹੋ ਗਿਆ, ਜੇ ਲੇਡੀ ਕੋਈ ਰਸੋਈ 'ਚ ਕੰਮ ਕਰ ਰਹੀ ਆ, ਹਰ 10-15 ਮਿੰਟ ਬਾਅਦ ਉਹ ਕੰਮ ਛੱਡ ਕੇ ਉਹਨੂੰ ਲੇਟਣਾ ਪੈਂਦਾ ਜਾਂ ਬੈਠਣਾ ਪੈਂਦਾ, ਗੋਡੇ ਦੁਖਦੇ ਆ। ਇਹ ਆ ਜਾਂਦੀ ਹੈ ਸੈਕੰਡ। ਇੱਕ ਆਉਂਦੀ ਹੈ ਥਰਡ ਸਟੇਜ, ਉਹ ਚ ਆਉਂਦੀ ਹੈ ਵੀ ਉਹ ਕੰਮ ਛੱਡ ਗਏ, ਹੁਣ ਖੁੰਡੀ ਫੜ ਲਈ, ਉਹ ਸੋਟੀ ਨਾਲ ਤੁਰਦਾ। ਤੇ ਉਸ ਤੋਂ ਬਾਅਦ ਫਿਰ ਇੱਕ ਚੌਥੀ ਸਟੇਜ ਆਉਂਦੀ ਹੈ ਜਦੋਂ ਉਹਨੂੰ ਦੂਜਾ ਬੰਦਾ ਚੱਕ ਕੇ ਬਾਥਰੂਮ ਲੈ ਕੇ ਜਾ ਰਿਹਾ। ਜਦੋਂ ਦੂਜਾ ਬੰਦਾ ਚੱਕ ਕੇ ਬਾਥਰੂਮ ਲੈ ਕੇ ਜਾ ਰਿਹਾ, ਉੱਥੇ ਮੈਂ ਕਹਿੰਦਾ ਉਹਨਾਂ ਆਪਰੇਸ਼ਨ ਕਰਾ ਲਓ।
ਅੱਛਾ, ਉੱਥੇ ਕਰਾ ਲੈਣਾ ਚਾਹੀਦਾ।
ਉੱਥੇ ਕਰਾ, ਕਿਉਂਕਿ ਉਹ ਫਿਰ ਬਹੁਤ ਜ਼ਿਆਦਾ ਡੈਮੇਜ ਹੈ, ਉਹਨੂੰ ਰਿਕਵਰੀ ਕਰਦੇ ਲੱਗ ਜਾਣਾ 2-3 ਸਾਲ, ਉਨੀ ਦੇਰ ਪੇਸ਼ੈਂਸ ਨਹੀਂ ਹੁੰਦਾ ਮਰੀਜ਼ ਕੋਲ। ਜਿਹੜਾ ਬੰਦਾ ਖੁੰਡੀ ਤੱਕ ਕਰਨਾ ਜੀ, ਉਹਨੂੰ ਇਹ ਦਵਾਈਆਂ ਕੰਮ ਕਰਦੀਆਂ ਨੇ। ਇਹ ਕਾਲੇ ਗੂੰਦ ਤੋਂ ਤੇਲ ਬਣਿਆ ਜੀ, ਅੱਜ ਤੱਕ ਕਿਸੇ ਕੰਪਨੀ ਨੇ ਨਹੀਂ ਬਣਾਇਆ, ਇਹ ਸਿਰਫ ਆਪਣੀ ਕੰਪਨੀ ਨੂੰ ਇਹਦੀ ਅਪਰੂਵਲ ਮਿਲੀ ਕਾਲੇ ਗੂੰਦ ਤੋਂ ਤੇਲ ਬਣਾਉਣ ਦੀ। ਇਹ 'ਚ ਹੋਰ ਕਈ ਚੀਜ਼ਾਂ, ਮੇਨ ਇਹ 'ਚ ਕੇਸਰ ਵੀ ਪਿਆ ਹੋਇਆ, ਪਹਿਲਾ ਤੇਲ ਹੈ ਜੀ ਇਹ 'ਚ ਕੇਸਰ ਵੀ ਪਿਆ ਹੀਟ ਦੇਣ ਵਾਸਤੇ। ਔਰ ਇਹਨੂੰ ਅਸੀਂ ਬਕਾਇਦਾ ਬੋਟਲ ਬਜ਼ੁਰਗਾਂ ਲਈ ਬਣਾਈ ਹੈ ਇਹ, ਤਾਂ ਕਿ ਬਜ਼ੁਰਗ ਡੋਲ ਲੈਂਦੇ ਸੀਗੇ ਪਹਿਲਾਂ, ਪਾਉਣਾ ਵਿਚਾਰੇ ਨੇ ਹੱਥ ਵੀ ਐਂ ਕਈ ਵਾਰੀ ਹਿਲਦੇ ਹਿਲਦੇ ਡੋਲ। ਹੁਣ ਇਹਨੂੰ ਅਸੀਂ ਬਕਾਇਦਾ ਬੋਤਲ ਵੀ ਦਿੱਤੀ, ਇਹਦੇ ਵਿੱਚ ਲੌਕ ਲਾਇਆ, ਬੱਚੇ ਵੀ ਨਾ ਛੇੜਦੇ ਨੇ ਇਹਨੂੰ, ਹੁਣ ਦਬੂਗਾ ਨਹੀਂ।
ਠੀਕ ਹੈ।
ਤੇ ਇਹ ਜੈਨੂਅਨ ਬੋਤਲ ਦਿੱਤੀ ਅਸੀਂ, ਔਰ ਇਹਦੇ ਚ ਉਹਨਾਂ ਜੀ ਤੇਲ ਲੈ ਕੇ ਸਿਰਫ ਗੋਡੇ ਤੇ ਉਹ ਮਲਣਾ। ਇਹ ਤੇਲ ਜਿਹੜਾ ਨਾ ਮੈਡਮ ਪੇਨ ਕਿਲਰ ਦਾ ਕੰਮ ਕਰਦਾ। ਜਿਵੇਂ ਗੋਲੀ ਖਾ ਲਈ ਨਾ, ਬੰਦਾ ਕਹਿੰਦਾ ਵੀ 2 ਘੰਟੇ ਲੰਘ ਜਾਂਦੇ ਨੇ, ਫਿਰ ਗੋਲੀ ਖਾ ਲਓ, ਫਿਰ 2 ਘੰਟੇ, ਇਹ ਉਹ ਹੈ। ਮਤਲਬ ਜਦੋਂ ਇਹਨੂੰ ਮਲ ਲਿਆ ਨਾ ਜੀ, ਤਾਂ 2-3 ਘੰਟੇ ਦਰਦ ਨਹੀਂ ਹੁੰਦਾ, ਬੰਦਾ ਆਪਣਾ ਤੁਰ ਫਿਰ ਸਕਦਾ, ਸੋਟੀ ਛੱਡ ਸਕਦਾ। ਫਿਰ ਇਹਨੂੰ ਜਦੋਂ ਦਰਦ ਹੋਣ ਲੱਗਿਆ ਫਿਰ ਮਲ ਦੋ, ਫਿਰ ਹੋਣ ਲੱਗਾ। ਜਿਵੇਂ ਮੰਨ ਲਓ ਅੱਜ ਉਹ ਦਿਨ 'ਚ ਉਹਨੇ 6 ਵਾਰੀ ਮਲਿਆ, ਲਗਾਤਾਰ ਹਫਤਾ 10 ਦਿਨ ਰੋਜ਼ 6-6 ਵਾਰੀ ਮਲਣਾ ਪਿਆ ਉਹਨੂੰ, ਤਾਂ ਮਹੀਨੇ ਕੁ ਦੇ ਵਿੱਚ ਹੀ ਉਹ 3 ਵਾਰੀ 2 ਵਾਰੀ ਇਹਦੀ ਮਲਣ ਦੀ ਮਾਤਰਾ ਘਟ ਜਾਂਦੀ ਹੈ, ਇੰਨਾ ਵਧੀਆ ਗ੍ਰਿਪ ਕਰ ਜਾਂਦਾ ਹੈ। ਇਹਦੇ ਨਾਲ ਨਾਲ ਅਸੀਂ ਤੇਲ ਦੇ ਨਾਲ ਫਿਰ ਕੈਪਸੂਲ ਦਿੰਦੇ ਹਾਂ ਕਾਲੇ ਗੂੰਦ ਦਾ ਖਾਣ ਨੂੰ, ਪੰਚਮ ਹਲਦੀ ਦਿੰਦੇ ਹਾਂ ਉਹਦੇ ਨਾਲ, ਜਿਹੜੀ ਕਿ ਆਪਣੀ ਬਹੁਤ ਕਮਾਲ ਰਿਜ਼ਲਟ ਦੇ ਰਹੀ ਹੈ। ਪੰਚਮ ਹਲਦੀ ਜੇ ਤੁਸੀਂ ਕਦੇ ਸੁਣੀ ਹੋਵੇ, ਨਹੀਂ ਸੁਣੀ ਨਾ, ਤੁਸੀਂ ਗੂਗਲ ਤੇ ਪੰਚਮ ਹਲਦੀ ਲਿਖਿਓ, ਸਭ ਤੋਂ ਟੌਪ ਤੇ ਆਉਂਦੀ ਹੈ ਜੀ ਵਰਲਡ ਲੈਵਲ ਤੇ ਇਹ ਆਪਣੀ ਜਿਹੜੀ ਬਣਾਈ ਗਈ ਹੈ ਹਲਦੀ। ਪਹਿਲੀ ਇਹ 'ਚ ਕਾਲੀ ਹਲਦੀ, ਦਾਰੂ ਹਲਦੀ, ਅੰਬਾ ਹਲਦੀ ਔਰ ਨਾਰਮਲ ਆਪਣੀ ਪੀਲੀ ਹਲਦੀ, ਇੱਕ 'ਚ ਪਾਈ ਹੈ ਜੰਗਲੀ ਹਲਦੀ। ਜਿਹੜੀ ਜੰਗਲੀ ਹਲਦੀ ਹੈ ਨਾ ਜੀ, ਉਹ ਮਤਲਬ ਅਰਥਰਾਈਟਿਸ ਨੂੰ ਕੰਟਰੋਲ ਕਰਦੀ ਹੈ, ਜਿਹਨੂੰ ਗਠੀਆ ਕਹਿ ਦਿੰਦੇ ਆ। ਜੋੜਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਆ, ਉਹਨੇ ਕਵਰ ਕਰ ਲੈਣੀ। ਉਹਦਾ ਅੱਧਾ ਚਮਚਾ ਖਾਧਾ ਹੀ ਬਹੁਤ ਹੈ ਜੀ। ਰਾਤ ਨੂੰ ਦੁੱਧ 'ਚ ਘੋਲ ਕੇ ਉਹਦੇ ਨਾਲ ਹੀ ਕੈਪਸੂਲ ਖਾਣਾ ਤੇ ਇਹ ਤੇਲ ਦੀ ਮਾਲਿਸ਼ ਕਰਨੀ ਆ। ਇੱਕ ਰਾਤ ਨੂੰ ਸੌਣ ਲੱਗੇ ਅਸੀਂ ਕਰੀਮ ਦਿੰਦੇ ਆ, ਜਿਨ੍ਹਾਂ ਦੇ ਨਾ ਨੀਚੇ ਲੱਡੂ ਜਿਹਾ ਬਣ ਜਾਂਦਾ, ਉਹ ਸਾਰੀ ਕਾਰਟਿਲੇਜ ਉੱਥੇ ਜਮ੍ਹਾਂ ਹੋ ਜਾਂਦੀ ਹੈ। ਉਹ ਜੇ ਗੋਡਾ ਇਕੱਠਾ ਕਰਦੇ ਹੁੰਦਾ ਨਹੀਂ, ਥੱਲੇ ਫਸਿਆ ਰਹਿੰਦਾ।
ਹਾਂ।
ਉਹਦੇ ਵਾਸਤੇ ਫਿਰ ਕਰੀਮ ਦਿੰਦੇ ਆ ਜੀ ਉਹਨੂੰ। ਜਦੋਂ ਬੰਦਾ ਮਲਦਾ ਨਾ ਜੀ, ਰਾਤ ਨੂੰ ਮਲ ਕੇ ਕੱਪੜਾ ਬੰਨ੍ਹ ਲੈਂਦਾ, ਤਾਂ ਉਹ ਹਫਤੇ 10 ਦਿਨ 'ਚ ਹੀ ਕੰਟਰੋਲ ਆ ਜਾਂਦੀ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਜੀ, ਲੋਕਾਂ ਦੇ ਸਾਡੇ ਕੋਲ ਵੀਡੀਓ ਆਉਂਦੇ ਆ, ਅਸੀਂ ਜਾਣਦੇ ਵੀ ਨਹੀਂ ਹੁੰਦੇ ਵੀ ਗੋਇਲ ਸਾਹਿਬ thank you ਤੁਹਾਡਾ, ਸਾਡੇ ਗੋਡਿਆਂ ਦਾ ਆਪਰੇਸ਼ਨ ਬਚ ਗਿਆ। ਮਤਲਬ ਅੱਜ ਅਸੀਂ ਪ੍ਰੋਗਰਾਮ ਦੇ ਰਹੇ ਹਾਂ ਪਿਛਲੇ 2-3 ਸਾਲ ਤੋਂ ਇਹਦੇ ਤੇ, ਔਰ ਪੰਜਾਬ ਦੇ ਵਿੱਚ ਅਸੀਂ ਅੰਕੜੇ ਦੇਖੇ ਨੇ ਜੀ, 40% ਤੋਂ ਵੱਧ ਲੋਕ ਜਿਹੜੇ ਨੂੰ ਆਪਰੇਸ਼ਨ ਕਿਹਾ ਗਿਆ ਸੀ ਉਹ ਪਿੱਛੇ ਹਟ ਗਏ, ਸਾਡੇ ਕੋਲ ਨਹੀਂ ਆਏ ਹਲੇ, ਕਿਉਂਕਿ ਸਾਡੇ ਕੋਲ 40% ਹਲੇ ਕਿੱਥੋਂ ਆ ਗਏ। ਪਰ ਉਹਨਾਂ ਦਾ ਮਾਈਂਡ ਚੇਂਜ ਹੋ ਗਿਆ ਵੀ ਗੋਇਲ ਸਾਹਿਬ ਨੇ ਜੇ ਕਿਹਾ ਤਾਂ ਗੱਲ ਹੋਊਗੀ। ਆਪਾਂ ਉੱਥੇ ਅਪਾਇੰਟਮੈਂਟ ਲੈਂਦੇ ਨੇ, 2-2 3-3 ਮਹੀਨੇ ਦੀ ਵੇਟਿੰਗ ਆ, ਨਹੀਂ ਮਿਲਦੇ, ਦਿਨ ਚ 60-70 ਬੰਦਿਆਂ ਨੂੰ ਮਿਲ ਸਕਦੇ ਆ ਜੀ, ਤਾਂ ਉਹ ਵੇਟਿੰਗ 'ਚ ਨੇ, ਪਰ ਆਉਂਦੇ ਜ਼ਰੂਰ ਨੇ ਜੀ, ਜਿੱਦਾਂ ਮਰਜ਼ੀ ਪਹੁੰਚਣ। ਮੈਂ ਪੰਜਾਬ 'ਚ
ਤੁਸੀਂ ਬਹੁਤ ਡਿਟੇਲ 'ਚ ਦੱਸਦੇ ਹੋ ਨਾ, ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਬਣ ਜਾਂਦਾ ਹੈ।
ਬਿਲਕੁਲ।
ਗੋਇਲ ਸਾਹਿਬ, ਇਹ ਜਿਹੜੀ ਆਪਣਾ ਤੇਲ ਹੈ, ਇਹ ਸਿਰਫ ਗੋਡਿਆਂ ਵਾਸਤੇ ਜਾਂ ਜੁਆਇੰਟ ਕਿਸੇ ਤੇ ਵੀ ਆਪਣਾ ਕਿਤੇ ਵੀ ਬਾਡੀ 'ਚ ਦਰਦ ਹੁੰਦਾ ਆਪਾਂ ਲਾ ਸਕਦੇ ਹਾਂ?
ਇਹ ਜਿਹੜਾ ਤੇਲ ਹੈ ਨਾ ਜੀ, ਇਹ ਇਹਦੇ ਨਾਲ ਜਿੰਨੇ ਵੀ ਜੋੜਦੇ ਹੋ, ਜਿਵੇਂ ਕਈਆਂ ਦੇ ਇੱਥੇ ਦਰਦ ਹੁੰਦਾ ਗੁੱਟ 'ਚ, ਮੈਂ ਉਹਨਾਂ ਨੂੰ ਕਹਿਣਾ ਤੁਸੀਂ ਆਹ ਉਂਗਲੀਆਂ ਤੇ ਘੁਮਾਈ ਚੱਲੋ।
ਹਾਂ, ਗੁੱਟਾਂ 'ਚ। ਹਾਂ।
ਐ ਮਲ ਕੇ ਨਾ ਜੀ ਉਂਗਲੀ ਤੇ ਪੂਰਾ ਐ ਗੇੜਾ ਦਿਓ, ਪੂਰਾ ਨਟ ਕੱਸ ਦਿਓ ਪੂਰੇ।
ਓਕੇ।
ਹਾਂ, ਉਂਗਲੀਆਂ ਦੇ। ਇਹ ਜਿਹੜੇ ਸਾਡੇ ਜੁਆਇੰਟ ਨੇ ਨਾ ਜੀ, ਇੱਥੇ ਸਾਰੇ ਪੁਆਇੰਟ ਆ।
ਹਾਂ ਹਾਂ।
ਇਹ ਮੈਂ ਸਿੱਖਿਆ, ਮੁੰਡਾ ਸੁਖਦੀਪ ਹੈ ਆਪਣੇ ਪੰਜਾਬ 'ਚ ਯੋਗਾ ਸਿਖਾਉਂਦਾ।
ਅੱਛਾ ਜੀ।
ਉਹ ਮੈਨੂੰ ਵੀ ਸਿਖਾਉਂਦਾ ਰਹਿੰਦਾ।
ਠੀਕ ਹੈ।
ਹਾਂ, ਤੇ ਇਹ ਸਾਰੇ ਪੁਆਇੰਟ ਮੈਂ ਵੀ ਸਿੱਖਦਾ ਰਹਿੰਦਾ ਜੀ, ਕਿਉਂਕਿ ਹਰ ਕੋਈ ਬੰਦਾ ਅਧੂਰਾ ਹੈ, ਅਧੂਰਾ ਹਰ ਬੰਦਾ।
ਸਿੱਖਦਾ ਹੀ ਰਹਿੰਦਾ।
ਇਹਨੂੰ ਤੁਸੀਂ ਜਦੋਂ ਵੀ ਤੁਹਾਨੂੰ ਕਦੇ ਥਕਾਵਟ ਹੁੰਦੀ ਹੈ ਨਾ ਜੀ, ਐ ਚੂੜੀ ਪਾ ਕੇ, ਐ ਕੈਂਚੀ ਪਾ ਕੇ ਇਹਨੂੰ ਐ ਬਹਿ ਜਾਓ 5 ਮਿੰਟ, ਸਰੀਰ ਪੂਰਾ ਖੁੱਲ ਜਾਂਦਾ। ਤੇ ਇਹ ਸਾਰੀਆਂ ਨਸਾਂ ਇੱਥੇ ਹੀ ਨੇ, ਤੇ ਦੇਖ ਲਓ ਕਰਕੇ ਹੁਣ ਹੀ ਪਤਾ ਲੱਗੂ।
ਹਾਂ,
ਨਾ ਪਾ ਸਤਵੰਤ, ਕਿਤੇ ਮੁੜ ਕੇ ਖੁੱਲਣੀ ਨਾ।
ਐ ਨਾ ਜੀ, ਐ ਨਾ ਕਰੋ, ਅਸੀਂ ਕੋਲ ਬੈਠੇ ਵਾਲੇ, ਐ ਨਹੀਂ ਲੋਕ ਲੱਗਣ ਦਿੰਦੇ।
ਬੈਠੇ
ਸੁਲਝਾ ਦੇਣਾ ਗੋਇਲ ਜੀ।
ਆਹ ਜਿਹੜਾ ਤੇਲ ਹੈ ਨਾ ਜੀ, ਇਹਨੂੰ ਤੁਸੀਂ ਰੀੜ੍ਹ ਦੀ ਹੱਡੀ ਤੇ ਮਲੋ। ਜਿਨ੍ਹਾਂ ਨੂੰ ਮਤਲਬ ਰੀੜ੍ਹ ਦੀ ਹੱਡੀ ਦੇ ਮਣਕਿਆਂ ਦੀ ਪ੍ਰੋਬਲਮ ਆ, ਕਈ ਵਾਰੀ ਇਹ ਹੁੰਦਾ ਕਿ ਡਿਸਕ ਦੀ ਪ੍ਰੋਬਲਮ ਹੋ ਜਾਂਦੀ ਆ।
ਅਕਸਰ ਬਹੁਤ ਜ਼ਿਆਦਾ ਹੁੰਦੀ ਡਿਸਕ ਦੀ ਪ੍ਰੋਬਲਮ।
ਔਰ ਦੇਖੋ ਇੱਕ ਫਾਇਦਾ ਹੋਰ ਦੱਸਦਾ ਮੈਂ ਤੁਹਾਨੂੰ ਇਹਦਾ, ਜਿਹੜਾ ਸਾਨੂੰ ਵੀ ਨਹੀਂ ਉਮੀਦ ਸੀ। ਕਈਆਂ ਨੂੰ ਸਰਵਾਈਕਲ ਹੁੰਦਾ ਜੀ।
ਹਾਂਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੀ ਅਸੀਂ ਕਰੀਮ ਦਿੰਨੇ ਆ ਕਾਲੇ ਗੋਂਦ ਦੀ, ਉਹ ਲਾ ਲਓ ਥੋੜੀ ਜਿਹੀ ਉੱਪਰਲੇ 6 ਮਣਕਿਆਂ ਤੇ ਗਿੱਚੀ 'ਚ, ਤੇ ਉਹ 5 ਮਿੰਟ 'ਚ thank you ਆ ਜਾਂਦਾ ਜੀ, ਗਰਦਨ ਪੂਰੀ ਪ੍ਰੋਪਰ ਚੱਲ ਪੈਂਦੀ ਹੈ।
ਅੱਛਾ।
ਮਤਲਬ ਸਰਵਾਈਕਲ ਦੀ ਸਟਿਫਨੈਸ ਖਤਮ ਕਰ ਦਿੰਦੀ ਹੈ।